ਚਾਬੀ ਲੱਭਦਾ ਜੀ ਇਹ ਉਹਦੀ ਅਹ, ਆਪਣੀ ਗੋਲਕ ਦੀ ਜੀ। ਇਹਨੇ ਮਹਾਰਾਜ ਦੇ ਸਰੂਪ ਨੂੰ ਇਸ ਤਰ੍ਹਾਂ ਕਰਕੇ ਐਂ ਫੜਿਆ ਜੀ ਤਾਂ, ਠੀਕ ਹੈ ਜੀ, ਉੱਪਰਲਾ ਅੰਗ ਜਿਹੜਾ ਉਹਦਾ ਪਾਟ ਬੇਅਦਬੀ ਹੋ ਗਈ ਤੇ ਰੁਮਾਲੇ ਰਮੂਲੇ ਉਥਲ ਪਥਲ ਕਰਕੇ ਚਲਾ ਗਿਆ ਜੀ। ਲਾਸਟ ਜਾਂਦਾ ਹੋਇਆ, ਲਾਸਟ ਵੀਡੀਓ ਦੇ ਵਿੱਚ ਹੁੰਦਾ ਜੀ, ਉਹ ਫੱਟੀ ਜੀ ਨਾਲ ਪੈਸੇ ਵੀ ਕੱਢ ਕੇ ਕੱਢਦਾ ਰਿਹਾ ਜੀ। ਉਹ ਜਿੰਨੇ ਕੁ ਨਿਕਲੇ ਓਨੇ ਕੁ ਲੈ ਕੇ ਚਲੇ ਗਏ। ਉਹ ਆਏ ਜੀ ਗੁਰੂ ਘਰ, ਉਹਨਾਂ ਨੇ ਰੁਮਾਲਾ ਸਾਹਿਬ ਜਦੋਂ ਚੁੱਕਿਆ ਤਾਂ ਉਹ ਬੇਅਦਬੀ ਹੋ ਗਈ।
ਨਿਰਮਲ ਨੂੰ ਬੁਲਾਏ ਬਾਹਰ।
ਚਰਨਾਂ 'ਚ ਬੇਨਤੀ ਹੈ ਕਿ ਅੱਜ ਸਕੂਲ ਢਾਣੀ ਲਾਂਬਾ ਗੁਰੂ ਘਰ ਵਿਖੇ ਜੋ ਰੋਡ ਦੇ ਉੱਤੇ ਹੈ, ਉੱਥੇ ਅਣਸੁਖਾਵੀਂ ਘਟਨਾ ਹੋਈ ਹੈ, ਬੇਅਦਬੀ ਹੋਈ ਹੈ, ਗੁਰੂ ਮਹਾਰਾਜ ਦੇ ਅੰਗ ਦੀ ਬੇਅਦਬੀ ਕੀਤੀ ਗਈ ਹੈ। ਸੋ ਸੰਗਤ ਨੂੰ ਬੇਨਤੀ ਹੈ ਕਿ ਚਰਨਾਂ ਦੇ ਵਿੱਚ ਕੱਲ੍ਹ ਨੂੰ ਦਸ ਸਾਢੇ ਦਸ ਵਜੇ ਸਕੂਲ ਢਾਣੀ ਗੁਰੂ ਘਰ ਵਿਖੇ ਕੱਲ੍ਹ ਨੂੰ ਦੋ ਤਰੀਕ ਨੂੰ ਇਕੱਠ ਰੱਖਿਆ ਗਿਆ ਵੱਡੇ ਪੱਧਰ 'ਤੇ। ਸਾਰੀ ਸੰਗਤ ਦੇ ਹ- ਚਰਨਾਂ 'ਚ ਬੇਨਤੀ ਹੈ ਕਿ ਗੁਰੂ ਘਰ ਦਾ ਮਸਲਾ ਹੈ, ਆਪਣਾ ਪਿਓ ਦੀ ਪੱਗ ਲੱਥੀ ਹੈ, ਸਾਰੇ ਜਣੇ ਵੱਧ ਤੋਂ ਵੱਧ ਜਿਹੜਾ ਗੁਰੂ ਘਰ ਸਾਢੇ ਕੁ ਦਸ ਵਜੇ ਪਹੁੰਚਣ ਦੀ ਕਿਰਪਾਲਤਾ ਕਰਿਓ ਜੀ।
ਅੱਜ ਪਿੰਡ ਲਾਂਬਾ ਸਕੂਲ ਢਾਣੀ ਗੁਰਦੁਆਰਾ ਸਾਹਿਬ ਵਿਖੇ ਦਿਨ ਦੇ ਤਕਰੀਬਨ ਗਿਆਰਾਂ ਕੁ ਵਜੇ ਦੇ ਸਮੇਂ ਦੇ ਨਾਲ ਇੱਕ ਬਹੁਤ ਮੰਦਭਾਗੀ ਘਟਨਾ ਵਾਪਰੀ ਹੈ, ਜੋ ਸਾਡੇ ਇਲਾਕੇ ਵਿੱਚ ਪਹਿਲੀ ਕਹਿ ਸਕਦੇ ਹਾਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਅੰਗ ਪਾੜ ਕੇ ਕੀਤੀ ਗਈ ਹੈ। ਉਹਦੇ ਉਸ ਮੁਜਰਮ ਨੂੰ ਭਾਲਣ ਵਾਸਤੇ ਤੇ ਪ੍ਰਸ਼ਾਸਨ ਨਾਲ ਗੱਲ ਕਰਨ ਵਾਸਤੇ ਇਲਾਕੇ ਦੀਆਂ ਸੰਗਤਾਂ ਦਾ ਜਿਹੜਾ ਇਕੱਠ ਹੈ, ਕੱਲ੍ਹ ਦੋ ਦਸੰਬਰ ਨੂੰ ਜਿਹੜਾ ਹੈ ਲਾਂਬੇ ਸਕੂਲ ਢਾਣੀ ਗੁਰਦੁਆਰਾ ਸਾਹਿਬ ਵਿਖੇ ਇਕੱਠ ਰੱਖਿਆ ਗਿਆ ਹੈ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਅੱਗੇ ਤੋਂ ਐਸੀ ਕੋਈ ਘਟਨਾ ਵਾਪਰੇ ਨਾ, ਸਾਡੇ ਗੁਰਦੁਆਰੇ ਸਾਹਿਬਾਨਾਂ ਦੇ ਅੰਦਰ ਅਸੀਂ ਆਪਣਾ ਪੂਰਾ ਖਿਆਲ ਰੱਖੀਏ ਔਰ ਕੱਲ੍ਹ ਦੇ ਪੂਰੇ ਇਕੱਠ ਵਿੱਚ ਆਪਾਂ ਜਿਹੜਾ ਫੈਸਲਾ ਕੋਈ ਨਵਾਂ ਲੈ ਸਕੀਏ। ਸਾਨੂੰ ਸਾਰੀਆਂ ਸੰਗਤਾਂ ਨੂੰ ਵੱਧ ਤੋਂ ਵੱਧ ਸਕੂਲ ਢਾਣੀ ਲਾਂਬਾ ਗੁਰਦੁਆਰਾ ਸਾਹਿਬ ਵਿਖੇ ਕੱਲ੍ਹ ਨੂੰ ਦੋ ਤਰੀਕ ਨੂੰ ਦਸ ਵਜੇ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।